ਪਖੰਡ, ਜੋ ਧਰਮ ਦੇ ਵਾਸਤਵਿਕ ਸਰੂਪ ਤੋਂ ਭਿੰਨ ਦਿਖਾਵੇ ਦਾ ਮਾਇਆ ਜਾਲ ਹੈ, ਉਸ ਨੂੰ ਪਖੰਡ ਜਾਂ ਭੇਖ ਕਿਹਾ ਜਾਂਦਾ ਹੈ। ਕਈ ਵਾਰ ਮਾਣ ਪ੍ਰਤਿਸ਼ਠਾ ਪ੍ਰਾਪਤ ਕਰਨ ਲਈ ਸ੍ਰੇਸ਼ਟ ਸਾਧਕਾਂ ਦੇ ਸਰੂਪ ਦਾ ਅਨੁਕਰਨ ਕਰਨ ਵਾਲੇ ਵਿਅਕਤੀ ਜਿਗਿਆਸੂਆਂ ਨੂੰ ਭ੍ਰਮਿਤ ਕਰ ਦਿੰਦੇ ਨੇ। ਉਹ ਇਸੇ ਪ੍ਰਕਾਰ ਅਧਿਆਤਮਕ ਪਥ ਪ੍ਰਦਰਸ਼ਨ ਨਹੀਂ ਕਰ ਸਕਦੇ। ਚੌਦਾਂ ਸੌ ਉਣੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ, ਉੱਥੇ ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਗੁਰੂ ਨਾਨਕ ਪਾਤਸ਼ਾਹ ਨੇ ਸ਼ੁਰੂ ਤੋਂ ਹੀ ਪਾਖੰਡਵਾਦ ਦਾ ਵਿਰੋਧ ਕੀਤਾ। ਗੁਰੂ ਨਾਨਕ ਸਾਹਿਬ ਆਮ ਬਾਲਕਾਂ ਵਰਗੇ ਬਾਲ ਨਹੀਂ ਸੀ। ਗੁਰੂ ਸਾਹਿਬ ਬਚਪਨ ਤੋਂ ਹੀ ਸੰਤੋਖੀ ਬਿਰਤੀ ਦੇ ਮਾਲਕ ਸੀ। ਗੁਰੂ ਸਾਹਿਬ ਸ਼ੁਰੂ ਤੋਂ ਹੀ ਫਕੀਰਾਂ ਨਾਲ ਰਹਿਣਾ ਪਸੰਦ ਕਰਦੇ ਸੀ। ਧਾਰਮਿਕ ਰਵਾਇਤਾਂ ਦੇ ਅਨੁਸਾਰ ਜਦੋਂ ਆਪ ਜੀ ਦੀ ਉਮਰ ਨੌ ਸਾਲਾਂ ਦੀ ਹੋਈ ਤਾਂ ਆਪ ਦੇ ਪਿਤਾ ਮਹਿਤਾ ਕਾਲੂ ਵੱਲੋਂ ਰਿਸ਼ਤੇਦਾਰਾਂ ਦਾ ਇਕੱਠ ਕੀਤਾ ਗਿਆ। ਸਾਰਾ ਭਾਈਚਾਰਾ ਬੁਲਾਇਆ ਗਿਆ। ਗੁਰੂ ਨਾਨਕ ਸਾਹਿਬ ਹੁਣ ਵੱਡੇ ਹੋ ਗਏ ਸੀ। ਗੁਰੂ ਸਾਹਿਬ ਦੇ ਪਿਤਾ ਜੀ ਨੇ ਗੁਰੂ ਸਾਹਿਬ ਨੂੰ ਸੁੰਦਰ ਪੁਸ਼ਾਕੇ ਪਹਿਨਾਏ। ਗੁਰੂ ਸਾਹਿਬ ਨੂੰ ਜਨੇਊ ਧਾਰਨ ਕਰਨ ਲਈ ਕਿਹਾ ਗਿਆ। ਪੰਡਿਤ ਹਰਦਿਆਲ ਜੀ ਵੈਦਿਕ ਮੰਤਰਾਂ ਦੇ ਵਿੱਚ ਮਗਨ ਸੀ। ਗੁਰੂ ਸਾਹਿਬ ਨੂੰ ਜਦੋਂ ਪੰਡਿਤ ਹਰਦਿਆਲ ਜੀ ਜਨੇਊ ਪਾਉਣ ਲਈ ਅੱਗੇ ਵਧੇ ਤਾਂ ਗੁਰੂ ਸਾਹਿਬ ਨੇ ਪੰਡਤ ਜੀ ਦਾ ਹੱਥ ਪਕੜ ਲਿਆ ਅਤੇ ਕਿਹਾ, ਤੁਸੀਂ ਇਹ ਜਨੇਊ ਮੈਨੂੰ ਕਿਉਂ ਪਵਾ ਰਹੇ ਹੋ? ਤਾਂ ਪੰਡਤ ਜੀ ਨੇ ਕਿਹਾ, ਇਸ ਨਾਲ ਤੁਹਾਡਾ ਧਰਮ ਦੇ ਵਿੱਚ ਪ੍ਰਵੇਸ਼ ਹੋ ਜਾਵੇਗਾ, ਤੁਸੀਂ ਧਰਮੀ ਹੋ ਜਾਵੋਗੇ, ਇਹ ਹਮੇਸ਼ਾ ਤੁਹਾਡਾ ਸਾਥ ਦੇਵੇਗਾ। ਜਦੋਂ ਪੰਡਤ ਜੀ ਦੇ ਮੂੰਹੋਂ ਇਹੋ ਜਿਹੇ ਸ਼ਬਦ ਸੁਣੇ ਤਾਂ ਗੁਰੂ ਨਾਨਕ ਸਾਹਿਬ ਨੇ ਤਾਂ ਗੁਰੂ ਨਾਨਕ ਸਾਹਿਬ ਨੇ ਇਸ ਧਾਗੇ ਨਾਲ ਤਿਆਰ ਕੀਤੇ ਜਨੇਊ ਨੂੰ ਪਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਫਰਮਾਇਆ ਕਿ ਇਹ ਧਾਗੇ ਦਾ ਜਨੇਊ ਤਾਂ ਮੈਲਾ ਹੋ ਜਾਂਦਾ ਹੈ ਅਤੇ ਫਿਰ ਹੋਰ ਲੈਣਾ ਪੈਂਦਾ ਹੈ। ਜਦੋਂ ਮਨੁੱਖ ਮਰ ਜਾਂਦਾ ਹੈ, ਇਹ ਵੀ ਨਾਲ ਹੀ ਸੜ ਜਾਂਦਾ ਹੈ, ਤਾਂ ਇਹ ਜਨੇਊ ਅਗਲੇ ਜਨਮ ਤੱਕ ਕਿਸ ਤਰ੍ਹਾਂ ਰੱਖਿਆ ਕਰੇਗਾ?
ਗੁਰੂ ਸਾਹਿਬ ਨੇ ਕਿਹਾ ਕਿ ਜੇਕਰ ਤੁਸੀਂ ਮੈਨੂੰ ਜਨੇਊ ਪਾਉਣਾ ਹੈ, ਤਾਂ ਉਹ ਜਨੇਊ ਪਾਓ ਜੋ ਅਮੀਰੀ ਗਰੀਬੀ ਜੋ ਅਮੀਰੀ ਗਰੀਬੀ ਊਚ ਨੀਚ ਨੂੰ ਭੁੱਲ ਕੇ ਸਭ ਨਾਲ ਪਿਆਰ ਸਿਖਾਵੇ, ਜਿਸ ਨਾਲ ਜੀਵਨ ਦੇ ਅੰਦਰ ਸਬਰ, ਸੰਤੋਖ, ਦਇਆ ਪੈਦਾ ਹੋਵੇ, ਜੋ ਕਿਰਤ ਕਰਦੇ ਹੋਏ ਤ੍ਰਿਸ਼ਨਾ ਤੋਂ ਬਚਾਵੇ। ਇਸੇ ਬਾਬਤ ਗੁਰੂ ਨਾਨਕ ਸਾਹਿਬ ਨੇ ਆਪਣੇ ਮੁਖਾਰਬਿੰਦ ਤੋਂ ਸ਼ਬਦ ਉਚਾਰਨ ਕੀਤਾ।